ਦੀਆਂ ਸਾਰੀ ਪ੍ਰਬੰਧਕ ਕਮੇਟੀ ਅਤੇ ਗ੍ਰਾਮ ਪੰਚਾਇਤ ਦਾ, ਜਿਨ੍ਹਾਂ ਨੇ ਮੈਨੂੰ ਲਿਆ ਕੇ ਤੁਹਾਡੇ ਵਿੱਚ ਖੜਾ ਕੀਤਾ। ਜੋ ਦਿੱਲੀਓਂ ਸੀਸ ਲਿਆਇਆ ਸੀ, ਉਹ ਜੀਵਨ ਸਿੰਘ ਵੀ ਸਾਡਾ ਸੀ। ਜਿਹਨੇ ਤਲੀ ਤੇ ਸੀਸ ਟਿਕਾਇਆ ਸੀ, ਉਹ ਬਾਬਾ ਦੀਪ ਸਿੰਘ ਵੀ ਸਾਡਾ ਸੀ। ਜਿਹਨੇ ਪਾਪੀ ਮੱਥਾ ਝਟਕਾਇਆ ਸੀ, ਉਹ ਸੁੱਖਾ ਸਿੰਘ ਵੀ ਸਾਡਾ ਸੀ। ਜਿਹਨੇ ਲਿਖ ਸੰਵਿਧਾਨ ਬਣਾਇਆ ਸੀ, ਉਹ ਬਾਬਾ ਸਾਹਿਬ ਵੀ ਸਾਡਾ ਸੀ, ਉਹ ਬਾਬਾ ਸਾਹਿਬ ਵੀ ਸਾਡਾ ਸੀ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਡੇ ਲਈ ਬਹੁਤ ਜ਼ਿਆਦਾ ਮਿਹਨਤ ਕੀਤੀ। ਉਹਨਾਂ ਦਾ ਸੁਪਨਾ ਸੀ ਕਿ ਸਾਡੇ ਸਮਾਜ ਦਾ ਹਰ ਇੱਕ ਬੱਚਾ ਇੱਕ ਕਾਮਯਾਬ ਅਤੇ ਇੱਕ ਸਕਸੈਸਫੁਲ ਇਨਸਾਨ ਬਣੇ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਬਹੁਤ ਮੁਸ਼ਕਲਾਂ ਦੇ ਨਾਲ ਆਪਣੀ ਪੜ੍ਹਾਈ ਪੂਰੀ ਕੀਤੀ ਸੀ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਜਦੋਂ ਵੀ ਸਕੂਲ ਜਾਂਦੇ ਸੀ ਤਾਂ ਸਕੂਲ ਦੇ ਬਾਹਰ ਬਿਠਾਇਆ ਜਾਂਦਾ ਸੀ। ਬਾਬਾ ਸਾਹਿਬ ਅੰਬੇਦਕਰ ਜੀ ਸਕੂਲ ਦੇ ਬਾਹਰ ਬੈਠ ਕੇ ਆਪਣੀ ਉਹਨਾਂ ਨੇ ਪੜ੍ਹਾਈ ਪੂਰੀ ਕੀਤੀ ਤੇ ਉਹਨਾਂ ਨੇ ਇਹ ਸੁਪਨਾ ਲਿਆ ਕਿ ਮੇਰੇ ਸਮਾਜ ਇੱਕ ਪੜ੍ਹਿਆ ਲਿਖਿਆ ਸਮਾਜ ਬਣੇ। ਪਰ ਸਾਡੇ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਬਹੁਤ ਘੱਟ ਜਾਣਦੀ ਆ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਬਾਰੇ। ਜਦੋਂ ਵੀ ਸਾਨੂੰ ਸਕੂਲ, ਕਾਲਜ ਜਾਂ ਯੂਨੀਵਰਸਿਟੀ ਵਿੱਚ ਜਾਣ ਦਾ ਮੌਕਾ ਮਿਲਦਾ ਵਾ, ਅਸੀਂ ਉੱਥੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਗੱਲ ਕਰਦੇ ਹਾਂ ਤੇ ਬਹੁਤ ਘੱਟ ਯੰਗ ਜਨਰੇਸ਼ਨ ਨੂੰ ਪਤਾ ਬਾਬਾ ਸਾਹਿਬ ਅੰਬੇਦਕਰ ਜੀ ਨੇ ਸਾਡੇ ਵਾਸਤੇ ਕੀ ਕੀਤਾ। ਅੱਜ ਅਸੀਂ ਮਿਨਰਲ ਵਾਟਰ ਦੀ ਡਿਮਾਂਡ ਕਰਦੇ ਹਾਂ, ਇਹ ਪਾਣੀ ਪੀਣ ਦਾ ਹੱਕ ਵੀ ਸਾਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਲੈ ਕੇ ਦਿੱਤਾ। ਸਾਨੂੰ ਸਕੂਲ ਜਾਣ ਦਾ, ਕਾਲਜ ਜਾਣ ਦਾ ਹੱਕ, ਇਹ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਲੈ ਕੇ ਦਿੱਤਾ। ਭੀਮ ਰਾਓ ਅੰਬੇਦਕਰ ਜੀ ਨੇ ਆਪਣੇ ਚਾਰੇ ਬੱਚੇ ਕੁਰਬਾਨ ਕਰ ਦਿੱਤੇ। ਬਹੁਤ ਘੱਟ ਲੋਕ ਜਾਣਦੇ ਆ ਕਿ ਗੁਰੂ ਸਾਹਿਬਾਨ ਨੇ ਆਪਣੇ ਚਾਰ ਸਾਹਿਬਜ਼ਾਦੇ ਕੁਰਬਾਨ ਕੀਤੇ, ਪਰ ਬਾਬਾ ਸਾਹਿਬ ਅੰਬੇਦਕਰ ਜੀ ਨੇ ਵੀ ਸਾਡੇ ਸਮਾਜ ਵਾਸਤੇ ਆਪਣੇ ਬੱਚੇ ਕੁਰਬਾਨ ਕਰ ਦਿੱਤੇ। ਬਾਬਾ ਸਾਹਿਬ ਭੀਮ ਅੰਬੇਦਕਰ ਜੀ ਦੀ ਪਤਨੀ ਨੇ ਉਹਨਾਂ ਨੂੰ ਫੋਨ ਕੀਤਾ, ਕਹਿੰਦੇ ਕਿ ਉਹਨਾਂ ਦਾ ਬੱਚਾ ਬਹੁਤ ਬਿਮਾਰ ਹੈ। ਪਰ ਬਾਬਾ ਸਾਹਿਬ ਅੰਬੇਦਕਰ ਜੀ ਕਹਿੰਦੇ ਕਿ ਜੇ ਮੈਂ ਇੱਕ ਬੱਚੇ ਦੀ ਜਾਨ ਬਚਾਉਣ ਲਈ ਵਾਪਸ ਘਰ ਆ ਗਿਆ ਤੇ ਮੇਰੇ ਸਾਰੇ ਸਮਾਜ ਦੇ ਬੱਚੇ ਮਰ ਜਾਣਗੇ। ਬਾਬਾ ਸਾਹਿਬ ਭੀਮ, ਭੀਮ ਰਾਓ ਅੰਬੇਦਕਰ ਜੀ ਨੇ ਬਹੁਤ ਜ਼ਿਆਦਾ ਮਾੜਾ ਟਾਈਮ ਕੱਟ ਕੇ ਸਾਨੂੰ ਵੋਟ ਦਾ ਹੱਕ ਦਿਵਾਇਆ, ਪਰ ਅੱਜ ਅਸੀਂ ਇੰਨੀ ਕੀਮਤੀ ਵੋਟ ਬਿਨਾਂ ਸੋਚੇ ਸਮਝੇ ਆਪਣੇ ਲਾਲਚਾ ਕਰਕੇ ਅਗਲੇ ਕਿਸੇ ਹੋਰ ਦੀ ਮਰਜ਼ੀ ਦੇ ਨਾਲ ਆਪਣੀ ਵੋਟ ਪਾ ਦਿੰਦੇ ਹਾਂ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਚਾਹੁੰਦੇ ਸੀ ਕਿ ਸਾਡੇ ਸਮਾਜ ਨੂੰ ਦੋ ਵੋਟਾਂ ਦਾ ਹੱਕ ਮਿਲੇ, ਪਰ ਮਹਾਤਮਾ ਗਾਂਧੀ ਉਹ ਨਹੀਂ ਚਾਹੁੰਦਾ ਸੀ ਕਿ ਸਾਡਾ ਸਮਾਜ ਇੱਕ ਕਾਮਯਾਬ ਸਮਾਜ ਬਣੇ। ਉਹਨੇ ਮਹਾਤਮਾ ਗਾਂਧੀ ਨੇ ਮਨ ਵਰਤ ਰੱਖ ਕੇ ਸਾਡੀ ਇੱਕ ਦੋ ਵੋਟ ਤੋਂ ਇੱਕ ਵੋਟ ਕਰਵਾ ਦਿੱਤੀ। ਬਾਬਾ ਸਾਹਿਬ ਅੰਬੇਦਕਰ ਜੀ ਨੇ ਕਿਹਾ ਸੀ ਕਿ ਮਹਾਤਮਾ ਗਾਂਧੀ ਨੂੰ ਕਿ ਅੱਜ ਦੋ ਵੋਟ ਤੋਂ ਇੱਕ ਵੋਟ ਕਰਕੇ ਸਾਡੇ ਸਮਾਜ ਨੂੰ ਬਹੁਤ ਜ਼ਿਆਦਾ ਪਿੱਛੇ ਕਰ ਦਿੱਤਾ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਅੱਜ ਜੈ ਭੀਮ, ਜੈ ਸੰਵਿਧਾਨ।
ਸੋ ਬਹੁਤ ਬਹੁਤ ਧੰਨਵਾਦ ਸਾਡੇ ਵੀਰ ਦੀਪਕ ਕੁਮਾਰ ਅਪਰਾ ਜੀ ਦਾ। ਤੇ ਸਾਡੇ ਦਰਮਿਆਨ ਪਹੁੰਚੇ ਨੇ ਸੁਖਦੇਵ ਕੁਮਾਰ ਜੀ, ਪ੍ਰਧਾਨ ਬੇਗਮਪੁਰਾ ਟਾਈਗਰ ਫੋਰਸ ਨਵਾਂ ਸ਼ਹਿਰ ਤੋਂ। ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਤੇ ਨਾਲ ਹੀ ਉਹਨਾਂ ਨੂੰ ਬੇਨਤੀ ਕਰਦੇ ਹਾਂ, ਉਹ ਵੀ ਆਪਣੇ ਵਿਚਾਰ ਜਿਹੜੇ ਨੇ ਉਹ ਸਾਡੇ ਨਾਲ ਸਾਂਝੇ ਕਰਨਗੇ ਅਤੇ।